ਤਾਂ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਦ ਸਰਕਾਰ ਨੇ ਦੋ ਪਿੰਡਾਂ 'ਚ ਛਡਾਈ ਹੈ ਤੇ ਬਾਕੀ ਤਿੰਨ ਚਾਰ ਪਿੰਡਾਂ 'ਚ ਡੇਟਾਂ ਰੱਖੀ ਹੋਈ ਸੀਗੀਆਂ, ਉਹ ਤੋਂ ਬਾਅਦ ਇਹਨਾਂ ਨੇ ਕੰਮ ਬੰਦ ਕਰਤਾ ਜੀ। ਵੀ ਉਹ ਜਦ ਦੌਲੇ ਕਲਾਂ 'ਚ 100 ਕਿੱਲਾ ਛਡਾਇਆ ਤੇ ਜੜੌਤ 'ਚ 271 ਛਡਾਈ ਆ, ਉਹ ਰਸੂਖਦਾਰਾਂ ਨੇ ਦੁਬਾਰੇ ਫੇਰ ਵਾਹ ਲਈ ਜੀ ਤੇ 30 30 35 35 ਹਜ਼ਾਰ ਨੂੰ ਠੇਕੇ ਤੇ ਦੇ ਰਹੇ ਆ। ਸਰਕਾਰ ਆਪ ਕਿਉਂ ਨਹੀਂ ਇਹਨੂੰ ਬੋਲੀ ਕਰਦੀ? ਉਹ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਾਵੇ ਜੀ।
ਤੇ ਕੀ ਮੰਗ ਆ ਮੁੱਖ ਮੰਤਰੀ ਤੋਂ ਤੁਹਾਡੀ?
ਵੀ ਸਾਡੀ ਤਾਂ ਇਹੀ ਬੇਨਤੀ ਹੈ ਵੀ ਸਰਕਾਰ ਆਪਣੇ ਖਜ਼ਾਨੇ 'ਚ ਪੈਸਾ ਲਵੇ ਤੇ ਜਿਨ੍ਹਾਂ ਨੇ ਇਹ ਜ਼ਮੀਨ ਵੇਚੀ ਵੀ ਆ ਉਹਨਾਂ ਦੇ ਪੈਸੇ ਮੋੜੇ ਜਾਣ।
ਜਿੱਥੇ ਜ਼ਮੀਨ ਜ਼ਿਆਦਾ ਇੰਡਸਟਰੀ ਲੱਗ ਸਕਦੀ ਹੈ?
ਲੱਗ ਸਕਦੀ ਹੈ ਜੀ।
ਇੰਡਸਟਰੀ।
ਇੱਕ ਪਿੰਡ 'ਚ 300-300 ਏਕੜ ਜ਼ਮੀਨ ਵੀ ਹੈਗੀ ਆ, 200 ਏਕੜ ਵੀ ਹੈਗੀ ਆ, 150-150 ਏਕੜ ਵੀ ਹੈਗੀ ਆ।
ਠੀਕ ਹੈ।
ਹਾਂ, ਤੇ ਆਦਾ ਸਰਕਾਰ ਇਕੱਠੀ ਹੋਈ ਹਵਾਈ ਬਣਦੀ ਆ। ਉੱਥੇ ਸਕੂਲ ਵੀ ਬਣੇ ਹੋਏ ਆ, ਦਫ਼ਤਰ ਵੀ ਬਣੇ ਹੋਏ ਆ ਝਰਮੜੀ ਪਿੰਡ 'ਚ ਜੀ, ਸਾਰਾ ਕੁਝ।
ਅੱਛਾ।
ਹਾਂ ਜੀ, ਇਸੇ ਕੰਪਨੀ ਦੇ।
Arvinder Singh, founding member Aam Aadmi Party, ਹਲਕਾ ਡੇਰਾਬੱਸੀ।
ਹਾਂਜੀ, ਕੀ ਮਸਲਾ ਹੈ?
ਇਹ ਮਸਲਾ ਜੀ ਗੋਲਡਨ ਫੋਰੈਸਟ ਦੀ ਜ਼ਮੀਨ ਹੈ ਜੀ, ਇਹ 2250 ਏਕੜ ਜ਼ਮੀਨ ਹੈ। ਇਸ ਜ਼ਮੀਨ ਤੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ।
ਓਕੇ।
ਇਹ ਜ਼ਮੀਨ ਪੰਜਾਬ ਸਰਕਾਰ ਦੇ ਨਾਂ 1843 ਏਕੜ ਜ਼ਮੀਨ FCR ਸਾਹਿਬ ਨੇ ਪੰਜਾਬ ਸਰਕਾਰ ਦੇ ਨਾਂ ਕਰਤੀ। ਇਹ ਜ਼ਮੀਨ ਕੈਪਟਨ ਅਮਰਿੰਦਰ ਸਿੰਘ ਨੇ ਸਰਪਲਸ ਡਿਕਲੇਅਰ ਕਰਕੇ ਪੰਜਾਬ ਸਰਕਾਰ ਦੇ ਨਾਂ ਕਰਤੀ। ਹੁਣ ਇਹ ਜ਼ਮੀਨ ਤੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਲੋਕ ਫਸਲ ਬੀਜਦੇ ਆ, ਵੱਢ ਲੈ ਜਾਂਦੇ ਆ। ਅਸੀਂ ਲਗਾਤਾਰ ਸਰਕਾਰ ਦੇ ਧਿਆਨ ਵਿੱਚ ਲਿਆ ਰਹੇ, ਪਰ ਕੋਈ ਸੁਣਵਾਈ ਨਹੀਂ ਹੁੰਦੀ ਹੈ। ਕੁਝ ਪੋਲੀਟੀਕਲ ਲੋਕ ਇਹਦੇ ਨਾਲ ਮਿਲੇ ਹੋਏ ਆ, ਇਸ ਕਰਕੇ ਥਾਣੇ ਕਚਹਿਰੀਆਂ 'ਚ ਸਾਨੂੰ ਬੁਲਾ ਲੈਂਦੇ ਆ, ਉਲਟਾ ਕਹਿੰਦੇ ਤੁਸੀਂ ਦਰਖਾਸਤ ਦੇ ਦਿਓ, ਅਸੀਂ ਸਭ ਕੁਝ ਕਰਾਂਗੇ। ਫਿਰ ਜਦੋਂ ਅੱਗੇ ਆਉਂਦੇ ਉਹ ਥਾਣੇ ਵਾਲਿਆਂ ਨੂੰ ਪੈਸੇ ਦੇ ਦਿੰਦੇ ਆ ਤੇ ਪੋਲੀਟੀਸ਼ੀਅਨਾਂ ਨੂੰ ਪੈਸੇ ਦਿੰਦੇ ਆ।
ਤੇ ਕਦੋਂ ਤੋਂ ਸ਼ਿਕਾਇਤਾਂ ਕੀਤੀਆਂ ਨੇ ਇਸ ਦੀਆਂ?
ਇਹ ਅੱਜ ਤੱਕ 23 ਤੋਂ ਲੱਗੇ ਹੋਏ ਜੀ।
ਅੱਛਾ, ਕੀ ਸ਼ਿਕਾਇਤ ਹੈ?
ਸ਼ਿਕਾਇਤ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ ਵੀ ਨਜਾਇਜ਼ ਕਬਜ਼ਾ, ਇਹਦਾ ਜਿਹੜਾ ਠੇਕੇ ਤੇ ਦੇ ਕੇ ਜ਼ਮੀਨ ਇਹ ਖਜ਼ਾਨਾ ਭਰਿਆ ਜਾਵੇ।
ਕਿੰਨੀ ਜ਼ਮੀਨ ਹੈ ਟੋਟਲ?
ਇਹ 2250 ਏਕੜ ਜ਼ਮੀਨ।
ਕਿਹੜੇ ਕਿਹੜੇ ਪਿੰਡਾਂ ਦੇ?
ਇਹ 29 ਪਿੰਡ।
ਓਕੇ।
ਇਹ 29 ਪਿੰਡਾਂ ਚੋਂ ਮੀਰਪੁਰ ਹੈ, ਸਮਗੌਲੀ ਹੈ, ਜੜੌਤ ਹੈ, ਧੀਰੇ ਮਾਜਰਾ ਹੈ, ਕੁਰਲੀ ਬਟੌਲੀ ਹੈ, ਜੌਲਾ, ਝਰਮੜੀ ਤੇ ਜੀਰਕਪੁਰ, ਇਹ ਬਹੁਤ
ਝਰਮੜੀ, ਸਮੋਥਾ।
ਇਹ ਜ਼ਮੀਨ ਖਰੀਦੀ ਕਿਉਂ ਸੀ ਗੋਲਡਨ ਫੋਰੈਸਟ ਨੇ?
ਇੱਕ 1993 ਵਿੱਚ ਗੋਲਡਨ ਫੋਰੈਸਟ ਇੱਕ ਕੰਪਨੀ ਆਈ ਸੀ, ਉਹਨਾਂ ਲੋਕਾਂ ਦੇ ਸਰਕਾਰੀ ਭਾਅ ਲੋਕਾਂ ਦਾ ਸਹਿਮਤੀ ਨਾਲ ਇਹ 2250 ਏਕੜ ਜ਼ਮੀਨ ਸਾਡੇ ਹਲਕੇ 'ਚ ਖਰੀਦੀ ਸੀ।
ਓਕੇ।
ਹੋਰ ਵੀ ਬਹੁਤ ਖਰੀਦੀ ਸੀ, ਇਹ ਕੰਪਨੀ ਬਣੀ ਸੀ। ਇਸ ਕੰਪਨੀ ਨੂੰ ਜਦੋਂ ਇਹ ਬਹੁਤ ਵੱਡੀ ਜ਼ਮੀਨਾਂ ਖਰੀਦ ਲਈ, ਇੱਥੇ ਸਾਰ ਕੈਪਟਨ ਸਾਹਿਬ ਸੀ ਆਪਣੇ ਖਜ਼ਾਨਾ ਮੰਤਰੀ,
ਨਾਲੇ ਕਹਿੰਦੇ ਬਾਦਲ,
ਬਾਦਲ ਸਾਹਿਬ ਦੀ ਸਰਕਾਰ ਸੀ।
ਓਕੇ, ਪਹਿਲਾਂ ਬਰਨਾਲੇ ਵੇਲੇ
ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਕੈਪਟਨ ਕੀ ਨਾਮ ਜੀ, ਕਮਲਜੀਤ ਸਿੰਘ ਜੀ, ਉਹ ਇੱਥੇ ਖਜ਼ਾਨਾ ਮੰਤਰੀ ਸੀ।
ਕਮਲਜੀਤ।
ਉਹਨਾਂ ਦੀ ਨੀਅਤ ਮਾੜੀ ਹੋ ਗਈ। ਉਹਨਾਂ ਨੇ ਸੋਚਿਆ ਵੀ ਇਹ ਬਹੁਤ ਵੱਡੀ ਮਿਲ ਗਈ ਹੈ। ਉਹਨਾਂ ਨੇ ਇਸ ਨੂੰ ਆਪਣੇ ਕਬਜ਼ੇ ਕਰਨਾ ਚਾਹਿਆ ਵੀ ਇਹ ਸਰਕਾਰ ਦੇ। ਜਦੋਂ ਉਹਨਾਂ ਦੇ ਕਬਜ਼ੇ 'ਚ ਨਾ ਆਇਆ ਤਾਂ ਚੱਕ ਕੇ ਉਹ 'ਤੇ ਕੇਸ ਦਰਜ ਕਰ ਦਿੱਤੇ। ਕੇਸ ਦਰਜ ਕਰਕੇ ਉਹਨੂੰ ਜੇਲ੍ਹ ਸੁੱਟਤਾ, ਉਹ ਜੇਲ੍ਹ 'ਚ ਮੌਤ ਹੋ ਗਈ। ਇਹਦਾ ਇਹ
ਉਹਨਾਂ ਦੇ ਬਾਲੀ ਵਾਰਸ ਨਹੀਂ ਸੀ ਕੋਈ?
ਉਹਨਾਂ ਦੇ ਹੈਗੇ ਜੀ ਮੁੰਡੇ, ਉਹ ਇੰਗਲੈਂਡ ਵਗੈਰਾ ਬਾਹਰ ਹੈਗੇ ਆ, ਤੇ ਮੈਨੂੰ ਉਹਨਾਂ ਬਾਰੇ ਨੌਲੇਜ ਨਹੀਂ ਹੈ।
ਠੀਕ, ਹੁਣ ਮੰਗ ਕੀ ਹੈ ਮੇਨ?
ਮੇਨ ਮੰਗ ਹੈ ਵੀ ਇਹ ਸਰਕਾਰੀ ਖਜ਼ਾਨੇ ਜਾਵੇ ਇਹਦਾ ਪੈਸਾ। ਜੇ ਇੱਕ ਸਰਕਾਰੀ ਖਜ਼ਾਨੇ 'ਚ ਪੈਸਾ ਜਾਊਗਾ ਜੀ, ਹਲਕੇ ਦੀ ਪੰਜਾਬ ਦੀ ਡਿਵੈਲਪਮੈਂਟ ਹੋਊਗੀ, ਸਾਡੀ ਡਿਵੈਲਪਮੈਂਟ ਹੋਊਗੀ ਸਾਡਾ।
ਠੀਕ, ਹੁਣ ਤੁਸੀਂ ਦੱਸ ਦਿਓ ਕੀ ਕਹਿਣਾ ਚਾਹੁੰਦੇ, ਇੱਧਰ ਆਓ,
ਬਾਈ ਜੀ ਇੱਧਰ
ਇੱਥੇ
ਆ ਜਾਓ।
ਬਲਵਿੰਦਰ ਸਿੰਘ
ਜਿਹੜੇ ਇੱਥੇ
ਬਾਈ ਜੀ।
ਹਾਂ, ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਇਹ ਜ਼ਮੀਨ ਦੇ ਬਾਰੇ?
ਮੈਂ ਤਾਂ ਇਹੀ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਹ ਜ਼ਮੀਨ ਆਪਣੇ ਕਬਜ਼ੇ ਵਿੱਚ ਲੈ ਕੇ ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਆਪਣਾ ਕਬਜ਼ਾ ਕਰਕੇ ਉਹ ਜ਼ਮੀਨ ਠੇਕੇ 'ਤੇ ਦਿੱਤੀ ਜਾਵੇ ਅਤੇ ਪਿੰਡਾਂ ਵਿੱਚ ਲੜਾਈ ਝਗੜੇ ਹੋ ਰਹੇ, ਜਿਹੜਾ ਨਾ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹ ਠੇਕਾ ਕਰਕੇ ਖਜ਼ਾਨੇ ਵਿੱਚ ਪੈਸੇ ਜਮ੍ਹਾਂ ਕਰਾਉਣ।
ਤੁਸੀਂ ਬੋਲਦੇ ਕੋਈ ਨਹੀਂ। ਹਾਂ। ਤੁਹਾਡਾ ਕੀ ਇੰਟਰਸਟ ਹੈ? ਤੁਸੀਂ ਕੋਈ ਜਥੇਬੰਦੀ ਬਣਾਈ ਹੈ, ਸੰਸਥਾ ਬਣਾਈ ਹੈ?
ਮੈਂ ਕਮਿਊਨਿਸਟ ਪਾਰਟੀ ਦਾ ਜ਼ਿਲ੍ਹਾ ਸੈਕਟਰੀ, ਸੀਪੀਆਈ ਮੋਹਾਲੀ ਦਾ ਜ਼ਿਲ੍ਹਾ ਸਕੱਤਰ ਹਾਂ।
ਓਕੇ।
ਇਸ ਕਰਕੇ ਅਸੀਂ ਮੰਗ ਵੀ ਉਠਾਈ ਆ ਵੀ ਇਹ ਪੈਸਾ ਜਿਹੜਾ ਸਰਕਾਰੀ ਖਜ਼ਾਨੇ ਵਿੱਚ ਜਾਏ, ਸਰਕਾਰ ਨੂੰ ਆਮਦਨ ਹੋਏ ਅਤੇ ਮਾਈਨਿੰਗ ਖਤਮ ਹੋਏ। ਲੱਕੜੀ ਵੀ ਵੱਢ ਰਹੇ ਉੱਥੇ ਨਜਾਇਜ਼ ਕਬਜ਼ੇ ਬਹੁਤ। ਅਸੀਂ ਸਾਰਿਆਂ ਨੂੰ, ਪੰਜਾਬ ਸਰਕਾਰ ਨੂੰ ਵੀ, FCR ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ, ਸਾਰਿਆਂ ਨੂੰ ਸ਼ਿਕਾਇਤਾਂ ਕੀਤੀਆਂ, SDM ਸਾਹਿਬ ਨੂੰ ਵੀ, DC ਸਾਹਿਬ ਨੂੰ ਵੀ। ਮਾਈਨਿੰਗ ਦੇ ਅਸੀਂ ਛਾਪੇ ਵੀ ਮਰਵਾਏ ਆ, ਪਰ ਕੋਈ ਐਕਸ਼ਨ ਨਹੀਂ ਲਿਆ। ਇਸ ਕਰਕੇ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਜ਼ਮੀਨ ਆਪਣੇ ਕਬਜ਼ੇ ਵਿੱਚ ਲੈ ਕੇ ਆਪਣੀ ਆਮਦਨ ਨੂੰ ਜੇ ਪੈਸੇ ਜਮ੍ਹਾਂ ਕਰਾ ਕੇ ਖਜ਼ਾਨੇ ਵਿੱਚ ਜਮ੍ਹਾਂ ਕਰਾਏ ਔਰ ਲੋਕਾਂ ਨੂੰ ਇਨਸਾਫ ਦਿਵਾਏ।
ਹਾਂ, ਤੁਹਾਡਾ ਕੀ ਨਾਮ? ਹੁਣ ਦੱਸੋ, ਕੀ ਮਾਮਲਾ ਕੀ ਹੈ ਅੱਜ ਦਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ। ਮਾਮਲਾ ਤਾਂ ਇਹ ਜੀ, ਲੋਕਾਂ ਨੇ ਨਜਾਇਜ਼ ਕਬਜ਼ੇ ਕਰੇ ਹੋਏ ਹਨ ਜੀ, ਉਹ ਮਾਫੀਆ ਹੈ, ਅੱਗੇ ਠੇਕਿਆਂ 'ਤੇ ਜ਼ਮੀਨ ਦਿੱਤੀ ਹੋਈ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਨ੍ਹਾਂ ਨੂੰ ਠੇਕਿਆਂ 'ਤੇ ਜ਼ਮੀਨ ਦਿੱਤੀ ਹੈ ਉਹਨਾਂ 'ਤੇ ਵੀ ਪਰਚੇ ਹੋਣ, ਗੌਰਮੈਂਟ ਦੀ ਚੋਰੀ ਕਰ ਰਹੇ ਆ।
ਤੇ ਤਹਿਸੀਲਦਾਰ ਤੇ ਕੀ ਕਾਰਵਾਈ ਹੋਵੇ ਜਿਹੜਾ ਗਲਤ ਰਿਪੋਰਟ ਦਿੰਦਾ?
ਉਹ ਜੀ ਚਲੋ ਜੀ, ਉਹ ਤਾਂ ਸਰਕਾਰ ਨੂੰ ਕਰਨਾ ਹੈ, ਸਰਕਾਰ ਦਾ ਅਧਿਕਾਰੀ ਹੈ। ਇਸ ਬਾਰੇ ਤਾਂ ਅਸੀਂ ਕਹਿੰਦੇ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਤੋਂ ਕਬਜ਼ੇ ਛੁਡਾਏ ਜਾਣ।
ਨਹੀਂ, ਡੀਸੀ ਉਹਨੂੰ ਭੇਜਦਾ ਤਹਿਸੀਲਦਾਰ ਨੂੰ ਵੀ ਜਾ ਕੇ ਰਿਪੋਰਟ ਕਰੋ, ਉਹ ਕਹਿੰਦਾ ਕੋਈ ਕਬਜ਼ਾ ਨਹੀਂ, ਉਹ ਤਾਂ ਫਿਰ ਤਹਿਸੀਲਦਾਰ ਦੀ ਗਲਤੀ ਹੈ।
ਨਹੀਂ ਜੀ, ਕਬਜ਼ਾ ਜੀ ਆਪਣਾ ਪ੍ਰਸ਼ਾਸਨ ਨੇ 3 ਮਈ ਨੂੰ ਕਬਜ਼ਾ ਲਿਆ ਸੀ ਜੀ। BDO ਸਾਹਿਬ ਦੀ ਮਸ਼ੀਨ ਗਈ ਸੀ ਪ੍ਰਸ਼ਾਸਨ 271 ਏਕੜ ਤੇ ਕਬਜ਼ਾ ਲਿਆ ਸੀ ਜੀ।
ਕਿੰਨੀ ਜ਼ਮੀਨ ਤੇ ਲਿਆ ਸੀ? ਫਿਰ ਕਬਜ਼ਾ ਕਰ ਲਿਆ।
ਹਾਂ, ਫਿਰ ਕਬਜ਼ਾ ਕਰ ਲਿਆ ਜੀ।
ਠੀਕ
22 ਜੂਨ ਨੂੰ ਫਿਰ ਕਬਜ਼ਾ ਕਰ ਲਿਆ ਲੋਕਾਂ ਨੇ।
ਠੀਕ ਹੈ, ਹੁਣ ਤੁਸੀਂ ਕੀ ਹੈ?
ਅਗਲਾ ਸਟੈਪ ਸਾਡਾ ਇਹ ਹੈ ਜੀ, ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਉਸ ਤੋਂ ਬਾਅਦ ਜੇ ਨਾ ਵੀ ਕੋਈ ਕਾਰਵਾਈ ਹਾਈ ਕੋਰਟ ਦੇ ਨਾ ਹੋਏ ਤਾਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਕਿਸੇ ਦਿਨ ਰੋਸ ਮਾਰਚ ਕਰਾਂਗੇ ਦੋ ਬੰਦੇ।